ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਫਿਰ ਦੇਖੋ, ਇੱਥੇ ਵੀ ਗਾਉਣਾ ਸੁਣਨਾ ਆ ਗਿਆ, ਪਰ ਗਾਉਣਾ ਸੁਣਨਾ ਉਸੇ ਦਾ ਹੀ ਸਫਲ ਹੈ ਜਿਹੜਾ ਸਤਿਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨ ਲੈਂਦਾ। ਇਸ ਤੋਂ ਹੋਰ ਥੋੜਾ ਜਿਹਾ, ਇੱਕ ਹੈ ਸਰੀਰਕ ਤੌਰ ਤੇ ਬਾਹਰ ਮੁਖੀ ਸੰਗਤ ਦੇਖ ਰਹੀ ਹੈ ਕਿ ਮੈਂ ਮੰਨ ਰਿਹਾ ਹਾਂ, ਮੈਂ ਸਤਿਗੁਰੂ ਦਾ ਉਹ ਲਿਬਾਸ, ਸਤਿਗੁਰੂ ਦੇ ਉਹ ਬਚਨ, ਸਤਿਗੁਰੂ ਦੇ ਸ਼ਬਦ। ਇੱਕ ਕਮਾਣਾ ਹੈ ਬਾਹਰ ਮੁਖੀ ਜਿਹੜਾ ਸੰਗਤ ਨੂੰ ਥੋੜਾ ਸੰਸਾਰ ਨੂੰ ਦਿਸਦਾ ਹੈ। ਇੱਕ ਕਮਾਣਾ ਧੁਰ ਅੰਦਰ ਹੈ ਜਿਹੜਾ ਨਾ ਪਰਿਵਾਰ ਨੂੰ ਦਿਸਦਾ ਹੈ, ਨਾ ਸੰਸਾਰ ਨੂੰ ਦਿਸਦਾ ਹੈ, ਨਾ ਬੱਚਿਆਂ ਨੂੰ ਦਿਸਦਾ ਹੈ, ਨਾ ਮਿੱਤਰਾਂ ਨੂੰ ਦਿਸਦਾ ਹੈ। ਉਹ ਸੱਚ ਇਹ ਵੇ ਕਿ ਧੁਰ ਅੰਦਰ ਕਮਾਉਣ ਦਾ ਮਤਲਬ ਇਹ ਵੇ ਕਿ ਜੋ ਸਤਿਗੁਰਾਂ ਨੇ ਕਿਹਾ ਹੈ, ਆਪਣੀ ਸੁਰਤ ਰਾਹੀਂ ਵੀ ਉਸ ਬਚਨ ਦੀ ਸਾਧਨਾ ਕਰਨੀ। ਜਿਵੇਂ ਆਪਾਂ ਕਹਾਂਗੇ ਜੀ ਇਹ ਕੀ ਕਮਾਣਾ, ਬਾਹਰ ਅਸੀਂ ਹੱਥੀਂ ਭਾਂਡੇ ਮਾਂਜ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਕਥਾ ਕਰ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ। ਫਿਰ ਸਤਿਗੁਰੂ ਅੱਗੇ ਉੱਤਰ ਦੇਣਗੇ, ਪੁੱਛ ਹੈ ਜਿਹੜਾ ਦਿਸਦਾ ਨਹੀਂ ਉਹ ਕਿਵੇਂ ਕਮਾਣਾ ਹੈ? ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਕਿ ਦੂਜੇ ਦਾ ਤੂੰ ਬੁਰਾ ਵੀ ਨਾ ਮਨ ਵਿੱਚ ਰੱਖ, ਚਿੱਤ ਵਿੱਚ ਰੱਖ। ਹੁਣ ਇਹ ਜਿਹੜਾ ਪਰ ਕਾ ਬੁਰਾ ਨਾ ਰਾਖੋ ਚੀਤ, ਇਹ ਦਿਸਦਾ ਤੇ ਹੈ ਹੀ ਨਹੀਂ। ਮੇਰੇ ਚਿੱਤ 'ਚ ਕੀ ਹੈ ਸਿਰਫ ਮੈਨੂੰ ਪਤਾ ਹੈ। ਮੇਰੇ ਚਿੱਤ ਵਿੱਚ ਜੋ ਕੁਝ ਹੈ, ਮੇਰੇ ਨਜ਼ਦੀਕ ਬੈਠੇ ਅੱਤ ਦੇ ਨਜ਼ਦੀਕੀ ਨੂੰ ਵੀ ਪਤਾ ਨਹੀਂ। ਮਹਾਰਾਜ ਕਹਿੰਦੇ ਨੇ ਇਹਨੂੰ ਕੇਵਲ ਬਾਹਰ ਨਹੀਂ, ਆਪਣੇ ਖਿਆਲਾਂ ਦੇ ਤੌਰ ਤੇ ਵੀ ਕਮਾ ਕਿ ਕਿਸੇ ਦੂਜੇ ਦੇ ਬੁਰੇ ਨੂੰ ਕਦੀ ਹਿਰਦੇ ਵਿੱਚ ਚਿਤਵ ਨਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਇੱਕ ਹੋਰ ਬਚਨ ਅਸੀਂ ਪੜ੍ਹਨੇ ਹਾਂ। ਹਜ਼ੂਰ ਕਹਿੰਦੇ ਨੇ ਜੋ ਦੇਖੈ ਛਿਦਰ, ਇਸ ਨੂੰ ਵੀ ਸੁਣਿਓ, ਇਹ ਵੀ ਫਿਜ਼ੀਕਲ ਵਰਕ ਨਹੀਂ, ਇਹ ਵੀ ਅੰਦਰ ਦੀ ਸੋਚ ਹੈ। ਛਿਦਰ ਦਾ ਅਰਥ ਹੁੰਦਾ ਔਗਣ। ਜਦੋਂ ਕਿਸੇ ਬੰਦੇ ਦਾ ਔਗਣ ਦੇਖਣਾ ਤੇ ਮਨ ਮਨ ਵਿੱਚ ਹੀ ਖੁਸ਼ ਹੋਈ ਜਾਣਾ, ਉਹ ਖੁਸ਼ੀ ਨੂੰ ਕਿਸੇ ਨੇ ਜ਼ਾਹਰ ਵੀ ਨਾ ਕਰਨੀ, ਕਿਸੇ ਨੂੰ ਪਤਾ ਵੀ ਨਾ ਲੱਗੇ। ਉਂਝ ਉਹਦਾ ਮਾੜਾ ਹੋਣਾ ਤੇ ਚਿਹਰਾ ਫੇਸ ਬਣਾ ਕੇ ਰੋਣ ਵਾਲਾ, ਇਹ ਕਹਿ ਦੇਣਾ ਵੀ ਤੇਰੇ ਨਾਲ ਬੜਾ ਮਾੜਾ ਹੋਇਆ, ਸਾਨੂੰ ਦੱਸੋ ਅਸੀਂ ਕੀ ਹੈਲਪ ਕਰ ਸਕਨੇ ਆ, ਸਾਨੂੰ ਤੇਰੇ ਨਾਲ ਬੜੀ ਹਮਦਰਦੀ ਹੈ। ਪਰ ਧੁਰ ਅੰਦਰ ਖੁਸ਼ ਹੁੰਦਾ ਪਿਆ, ਜੋ ਕੁਝ ਹੋਇਆ ਚੰਗਾ ਹੋਇਆ। ਮੇਰਾ ਸਤਿਗੁਰੂ ਕਹਿੰਦਾ ਇਹਨੂੰ ਵੀ ਕਮਾ ਜਿਹੜੇ ਤੇਰੇ ਹਿਰਦੇ ਦੇ ਵਿੱਚ ਫੁਰਨੇ ਉੱਠਦੇ ਪਏ। ਮੈਂ ਤਾਂ ਅਰਜ਼ ਕੀਤੀ ਬਾਹਰ ਦਾ ਕਮਾਣਾ ਸੌਖਾ ਜੇ, ਮਨ ਵਿੱਚ ਜਿਹੜਾ ਕਮਾਣ ਦਾ ਜ਼ਿਕਰ ਸਤਿਗੁਰੂ ਕਰ ਰਿਹਾ, ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਕਿਸੇ ਦਾ ਭਲਾ ਹੁੰਦਾ ਦੇਖ ਕੇ ਅੰਦਰੋਂ ਦੁਖੀ ਹੋਈ ਜਾਣਾ, ਅੰਦਰੋਂ ਕਲਪੀ ਜਾਣਾ, ਬਾਹਰੋਂ ਨਾ ਦੱਸਣਾ, ਪਰ ਅੰਦਰੇ ਅੰਦਰ ਉਹਦਾ ਦੁੱਖ ਮਨਾਣਾ। ਗੁਰੂ ਸਾਹਿਬ ਕਹਿੰਦਾ ਇਹਨੂੰ ਵੀ ਜ਼ਿੰਦਗੀ ਵਿੱਚ ਕਮਾ, ਫਿਰ ਤੇਰਾ ਸ਼ਬਦ ਬਾਣੀ ਵਿਚਾਰ ਕਥਾ ਸੁਣਨਾ ਇਹ ਥਾਂ ਪਏਗਾ। ਇਹ ਸੋਰਠ ਰਾਗ ਦਾ 10ਵਾਂ ਸ਼ਬਦ ਹੈ।
ਮਨ ਰੇ ਗਹਿਓ ਨਾ ਗੁਰ ਉਪਦੇਸ਼। ਦੋ ਸ਼ਬਦ ਹੋਰ ਇੱਥੇ ਆਉਣਗੇ। ਕੱਲ੍ਹ ਨੂੰ ਆਵੇਗਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਪਰਸੋਂ ਸਤਿਗੁਰੂ ਸਾਨੂੰ ਜ਼ਿੰਦਗੀ ਬਖਸ਼ਣ ਆਏਗਾ ਸ਼ਬਦ, ਪ੍ਰੀਤਮ ਜਾਨ ਲੇਹੋ ਮਨ ਮਾਹੀ। ਕਿਉਂਕਿ ਜੇ ਆਪ ਸ਼ਬਦ ਪੜ੍ਹ ਕੇ ਆਓਗੇ ਤੇ ਕਥਾ ਦਾ ਆਨੰਦ ਸੱਚ ਇਹ ਵੀ ਸੁਣਨ ਕੌਣ ਵਾਲੇ ਨੂੰ ਵੱਖਰਾ ਆਉਂਦਾ ਹੈ। ਅਗਲੀ ਬੇਨਤੀ ਮੈਂ ਆਪ ਜੀ ਨੂੰ ਕਰਨ ਲੱਗਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨਾ ਜੀ, ਚਲੋ ਸਾਖੀ ਰੂਪ ਵੀ ਕਹਿ ਦੇਣਾ, ਅੰਮ੍ਰਿਤਸਰ ਮਿਹਰਾਂ ਕਰ ਰਹੇ ਸਨ ਤੇ ਜਿਸ ਸਰੋਵਰ ਦੇ ਆਪਾਂ ਦਰਸ਼ਨ ਕਰਨੇ ਆ, ਸਤਿਗੁਰਾਂ ਨੇ ਅੰਮ੍ਰਿਤ ਸਰੋਵਰ ਤੋਂ ਪਹਿਲਾਂ ਨਾ ਜੀ ਸੰਤੋਖਸਰ ਸਰੋਵਰ ਦਾ ਟੱਪ ਲਾਇਆ ਸੀ। ਟੱਪ ਪਹਿਲਾਂ ਅੰਮ੍ਰਿਤ ਸਰੋਵਰ ਦਾ ਨਹੀਂ ਲੱਗਾ, ਸੰਤੋਖਸਰ ਸਰੋਵਰ ਦਾ ਟੱਪ ਲਾਇਆ, ਉਹ ਪੂਰਾ ਨਹੀਂ ਕੀਤਾ, ਉਹਨੂੰ ਵਿੱਚੇ ਰਹਿਣ ਦਿੱਤਾ। ਫਿਰ ਅੰਮ੍ਰਿਤ ਸਰੋਵਰ ਨੂੰ ਸਤਿਗੁਰਾਂ ਨੇ ਇਹਦੀ ਕਾਰ ਸੇਵਾ ਸ਼ੁਰੂ ਕੀਤੀ। ਉਂਝ ਕੁਝ ਇਤਿਹਾਸਕਾਰ ਕਹਿੰਦੇ ਆ ਜੀ, ਇਹ ਕਾਰ ਸੇਵਾ ਸਰੋਵਰ ਦੀ ਪਟਾਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮੁਕੰਮਲ ਕੀਤੀ। ਪਰ ਭਾਈ ਗੁਰਦਾਸ ਸਾਹਿਬ ਇੱਕ ਲਫ਼ਜ਼ ਵਰਤਦੇ ਆ, ਪੂਰਨ ਤਾਲ ਖਟਾਇਆ। ਉੱਥੇ ਸ਼ਬਦ ਉਹ ਪੂਰਨ ਵਰਤਦੇ ਆ। ਇਸ ਵਿੱਚ ਸਤਿਗੁਰੂ ਜਿੱਥੇ ਸੇਵਾ ਕਰਾ ਰਹੇ ਸਨ, ਉੱਥੇ ਜਗਿਆਸੂ ਆਉਂਦੇ ਨੇ, ਬੇਨਤੀਆਂ ਕਰਦੇ ਨੇ, ਪ੍ਰਸ਼ਨ ਪੁੱਛਦੇ ਨੇ, ਹਜ਼ੂਰ ਸੱਚੇ ਪਾਤਸ਼ਾਹ ਉੱਤਰ ਦਿੰਦੇ ਆ। ਗੁਰੂ ਰਾਮਦਾਸ ਬੈਠੇ ਆ ਤੇ ਇੱਕ ਸਿੱਖ ਆਉਂਦਾ, ਉਹ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਕਿ ਤੁਸੀਂ ਸਾਨੂੰ ਇਹ ਦੱਸੋ ਕਿ ਸਾਡਾ ਨੇਮ ਟੁੱਟਦਾ ਕਿਉਂ ਹੈ? ਇਹ ਸਵਾਲ ਉਦੋਂ ਵੀ ਸਨ, ਅੱਜ ਨਹੀਂ ਕੇਵਲ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਜਿਹੜੇ ਔਗਣ, ਜਿਹੜੀਆਂ ਸਮੱਸਿਆਵਾਂ, ਜਿਹੜੀ ਸਮਾਜ ਵਿੱਚ ਗਿਰਾਵਟ ਅੱਜ ਹੈ, ਐਵੇਂ ਉਤਾਵਲੇ ਹੋ ਕੇ ਨਾ ਕਹੀਏ ਪਹਿਲਾਂ ਨਹੀਂ ਸੀ। ਇਹ ਗੁਰੂ ਕਾਲ ਵਿੱਚ ਵੀ ਸੀ, ਅੱਜ ਵੀ ਹੈ ਤੇ ਅਗਾਂਹ ਵੀ ਰਹੇਗੀ, ਕਿਉਂਕਿ ਜਿੰਨੀ ਦੇਰ ਤੱਕ ਸ੍ਰਿਸ਼ਟੀ ਚੱਲੇਗੀ, ਹਨੇਰਾ ਵੀ ਰਹੇਗਾ ਤੇ ਚਾਨਣ ਵੀ ਰਹੇਗਾ। ਇਹਨਾਂ ਨੇ ਦੋਨਾਂ ਨੇ ਰਹਿਣਾ। ਜੇ ਕਹੋ ਨਹੀਂ ਜੀ, ਪਹਿਲਾਂ ਤਾਂ ਚਾਨਣ ਹੀ ਹੁੰਦਾ ਸੀ, ਨਹੀਂ, ਪਹਿਲਾਂ ਵੀ ਹਨੇਰਾ ਸੀ। ਉਹੀ ਸੂਰਜ ਜਿਹੜਾ ਗੁਰੂ ਨਾਨਕ ਸਾਹਿਬ ਦੇ ਵੇਲੇ ਰੋਸ਼ਨੀ ਦਿੰਦਾ ਹੈ, ਉਹ ਅੱਜ ਵੀ ਦੇ ਰਿਹਾ ਹੈ। ਇਸੇ ਤਰ੍ਹਾਂ ਜਿਵੇਂ ਹਨੇਰਾ ਤੇ ਚਾਨਣ ਆਦਿ ਤੋਂ ਤੁਰੇ ਆਉਂਦੇ ਆ, ਗੁਰਮੁਖੋ, ਗੁਣ ਤੇ ਔਗਣ, ਨੇਕੀ ਤੇ ਬਦੀ, ਚੰਗਿਆਈ ਤੇ ਬੁਰਿਆਈ, ਮਾਨ ਤੇ ਅਪਮਾਨ, ਉਸਤਤ ਤੇ ਨਿੰਦਿਆ, ਇਹ ਸਭ ਕੁਝ ਸ਼ੁਰੂ ਤੋਂ ਤੁਰਿਆ ਆਉਂਦਾ ਹੈ। ਬਸ ਫਰਕ ਇੰਨਾ ਹੈ, ਜਦੋਂ ਬੰਦੇ ਨਾਲ ਆਪਣੇ ਨਾਲ ਵਾਪਰਦਾ, ਉਦੋਂ ਇਹਨੂੰ ਸਮਝ ਪੈਣੀ ਸ਼ੁਰੂ ਹੁੰਦੀ ਹੈ। ਪਹਿਲਾਂ ਨਹੀਂ ਸਮਝਦਾ ਕਿ ਉਸ ਵਕਤ ਪਾਪ ਗੁਨਾਹ ਜਿਹੜੇ ਸਨ, ਅੱਜ ਨਹੀਂ। ਇਸੇ ਕਰਕੇ ਆਪ ਗੁਰੂ ਰਾਮਦਾਸ ਦਾ ਇੱਕ ਬਚਨ ਰੋਜ਼ ਪੜ੍ਹਦੇ ਹੋ ਕਿ ਹਰ ਜੁਗ ਜੁਗ ਭਗਤ ਉਪਾਇਆ, ਜੇ ਭਗਤ ਉਪਾਇਆ ਤੇ ਫਿਰ ਇਹ ਨਹੀਂ ਕਿਹਾ ਭਗਤ ਬੰਦਗੀ ਕਰਦਾ, ਸਿਮਰਨ ਕਰਦਾ, ਨਾਲ ਇਹ ਸ਼ਬਦ ਵਰਤੇ ਹੈ, ਉਹਦੇ ਨਾਲ ਭਗਤ ਦੇ ਹਰ ਯੁੱਗ ਵਿੱਚ ਉਹਦਾ ਵਿਰੋਧ ਕਰਨ ਵਾਲਾ, ਉਹਨੂੰ ਅਪਮਾਨਿਤ ਕਰਨ ਵਾਲਾ, ਉਹਨੂੰ ਖਾਮਖਾ ਦੰਡਿਤ ਕਰਨ ਵਾਲਾ ਦੁਸ਼ਟ ਵੀ ਪੈਦਾ ਹੋਇਆ ਹੈ, ਭਾਵੇਂ ਉਹ ਬਾਪ ਦੇ ਰੂਪ ਵਿੱਚ ਹੀ ਕਿਉਂ ਨਾ ਹੋਵੇ। ਉੱਥੇ ਹਜ਼ੂਰ ਨੇ ਜ਼ਿਕਰ ਕੀਤਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਹ ਸਤਯੁਗ ਦਾ ਭਗਤ ਹੈ। ਫਿਰ ਕਲਯੁਗ ਵਿੱਚ ਜਿਹੜੇ ਹੋਏ ਉਹਦਾ ਜ਼ਿਕਰ ਕੀਤਾ, ਅਹੰਕਾਰੀਆਂ ਨਿੰਦਕਾ ਪਿੱਠ ਦੇ, ਨਾਮਦੇਉ ਮੁਖ ਲਾਇਆ। ਇਹ ਨਹੀਂ ਕਿ ਆਪਾਂ ਪਾਪ ਨੂੰ ਬੜਾਵਾ ਦੇ ਰਹੇ, ਅੰਦਰ ਦਾ ਖੰਡਾਰ, ਅੰਦਰ ਦੀ ਮੈਲ, ਇਹ ਉਦੋਂ ਵੀ ਸੀ, ਕਪਟ ਉਦੋਂ ਵੀ ਸੀ। ਦੇਖੋ ਅੱਜ ਮਨ ਕਹਿੰਦਾ ਨਹੀਂ ਨਹੀਂ ਉਦੋਂ ਬੜਾ ਚੰਗਾ ਸੀ, ਚੰਗਿਆਈ ਵੀ ਸੀ ਤੇ ਬੁਰਿਆਈ ਵੀ ਰੱਜ ਕੇ ਸੀ। ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ਼ਾਰੇ ਵੀ ਦਿੱਤੇ ਮਹਾਰਾਜ ਨੇ। ਦੋ ਸ਼ਬਦ ਤਾਂ ਖਾਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਇੱਕ ਹਜ਼ੂਰ ਤੇ ਹੋਇਆ ਹਮਲਾ ਤੇ ਦੂਜਾ ਪੁੱਤਰ ਤੇ ਹੋਇਆ ਹਮਲਾ ਗੁਰੂ ਅਰਜਨ ਦੇਵ ਜੀ ਦਾ, ਕਿਉਂਕਿ ਸੀ ਇਤਿਹਾਸ ਵੀ ਹੈ ਤੇ ਬਾਣੀ ਵੀ ਹੈ। ਆਪਣੇ ਦੇ ਉੱਤੇ ਹਮਲਾ ਕਰਨ ਆਇਆ, ਕਮਾਲ ਦੀ ਗੱਲ, ਉਹ ਵੀ ਰਾਹ 'ਚ ਮਰ ਗਿਆ, ਇਹ ਵੀ ਸ਼ਬਦ ਹੈ। ਤੇ ਜਿਹੜਾ ਪੁੱਤਰ ਨੂੰ ਜ਼ਹਿਰ ਦੇਣ ਵਾਸਤੇ ਆਇਆ, ਜ਼ਹਿਰ ਦਿੰਦਾ, ਉਹ ਵੀ ਮਰ ਗਿਆ। ਦੋਨਾਂ ਦੀ ਮੌਤ ਹੋ ਗਈ। ਦੋਨਾਂ ਨੂੰ ਗੁਰੂ ਨੇ ਬਾਣੀ 'ਚ ਲਿਖਿਆ। ਇੱਕ ਸ਼ਬਦ ਜਿਹੜਾ ਗੁਰੂ ਅਰਜਨ ਦੇਵ ਤੇ ਹਮਲਾ ਹੁੰਦਾ ਹੈ ਕਿ ਸੁਲਹੀ ਤੇ ਨਾਰਾਇਣ ਰਾਖ, ਹਮਲਾ ਹੀ ਕਹਾਂਗੇ ਨਾ, ਪਹੁੰਚਿਆ ਨਹੀਂ ਨਾ, ਹਮਲਾਵਰ ਬਣ ਕੇ ਤਾਂ ਆ ਰਿਹਾ। ਸੁਲਹੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲੀ ਹੋਏ ਮੁਆ ਨਾ ਪਾਕ, ਹੋਏ ਮੁਆ ਨਾ ਪਾਕ। ਨਾ ਪਾਕ ਦਾ ਅਰਥ ਹੈ ਕਿ ਜਿਹੜਾ ਅਪਵਿੱਤਰ ਹੋ ਕੇ ਮਰਿਆ। ਤੇ ਇੱਕ ਵਾਰ ਦਾਸ ਨੇ ਅਰਜ਼ ਕੀਤੀ ਸੀ ਕਿ ਇਸਲਾਮ ਦੇ ਅੰਦਰ ਬੰਦਾ ਮੁਰਦਾ ਸੜ ਜਾਏ, ਜਿਉਂਦਾ ਸਾੜ ਦਿੱਤਾ ਜਾਏ, ਸੱਚੀ ਉਹ ਉਹਨਾਂ ਦੀ ਸ਼ਰ੍ਹਾ ਦੇ ਮੁਤਾਬਕ ਬੰਦਾ ਅਪਵਿੱਤਰ ਹੋ ਕੇ ਮਰਿਆ। ਇਹ ਪਵਿੱਤਰਤਾ ਨਹੀਂ। ਨਾਪਾਕ ਦਾ ਅਰਥ ਇਹ ਵੇ ਕਿਉਂਕਿ ਜਿਸ ਧਰਮ ਨੂੰ ਮੰਨ ਰਿਹਾ ਤੇਰਾ ਅੰਤਲਾ ਸੰਸਕਾਰ ਜਾਂ ਅੰਤਰੀ ਰਸਮ, ਅੰਤਲੀ ਕਿਰਿਆ ਉਸ ਮੁਤਾਬਕ ਨਹੀਂ ਹੋਈ, ਤੂੰ ਤਾਂ ਆਪਣੇ ਧਰਮ ਮੁਤਾਬਕ ਵੀ ਅਪਵਿੱਤਰ ਹੋ ਕੇ ਮਰਿਆ, ਕਿਉਂਕਿ ਸੜ ਕੇ ਮਰਿਆ। ਸੁਲੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲੀ ਹੋਏ ਮੁਆ ਨਾਪਾਕ। ਇੱਕ ਸ਼ਬਦ ਹੋਰ ਗੁਰੂ ਸਾਹਿਬ ਦਾ, ਉਹ ਹੈ ਲੇਪ ਨਾ ਲਾਗੋ ਤਿਲ ਕਾ ਮੂਲ। ਇਹ ਗੁਰੂ ਹਰਗੋਬਿੰਦ ਸਾਹਿਬ ਤੇ ਹਮਲਾ ਹੋਇਆ ਤੇ ਬ੍ਰਾਹਮਣ ਨੇ ਕੀਤਾ, ਉੱਥੇ ਹਮਲਾ ਆਇਆ ਤੇ ਸੂਲੀ ਚੜ ਕੇ ਹੈ। ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੁਆ ਹੋਏ ਕੈ ਸੂਲ। ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਦੇਣ ਵਾਸਤੇ ਆਇਆ ਜ਼ਹਿਰ ਦਹੀਂ ਚ ਮਿਲਾ ਕੇ, ਪਰ ਉਸ ਨੇ ਜਦੋਂ ਜ਼ਹਿਰ ਦੇਣ ਲੱਗਾ, ਗੁਰੂ ਹਰਗੋਬਿੰਦ ਸਾਹਿਬ ਬਾਲ ਅਵਸਥਾ ਦੇ ਵਿੱਚ ਉਹਨਾਂ ਰੁਦਨ ਕੀਤਾ, ਰੋਏ, ਤੇ ਸਤਿਗੁਰਾਂ ਨੇ ਦੇਖਿਆ, ਮਾਤਾ ਜੀ ਨੇ ਦੇਖਿਆ, ਗੁਰਮੁਖੋ ਜ਼ਹਿਰ ਕੁੱਤੇ ਨੂੰ ਪਾਇਆ, ਉਹ ਦਹੀਂ ਪਾਇਆ, ਉਹ ਮਰ ਗਿਆ। ਬ੍ਰਾਹਮਣ ਨੂੰ ਉਸੇ ਵੇਲੇ ਪੇਟ ਦੇ ਵਿੱਚ ਸੂਲ ਉੱਠਿਆ ਤੇ ਤੜਫ ਤੜਫ ਕੇ ਉਹਦੇ ਪ੍ਰਾਣ ਨਿਕਲ ਗਏ। ਮੈਂ ਤਾਂ ਆਪ ਨੂੰ ਬੇਨਤੀ ਕੀਤੀ ਕਿ ਉਦੋਂ ਸਭ ਚੰਗਾ ਸੀ, ਪ੍ਰਤੱਖ ਹਰ ਨੂੰ ਖਤਮ ਕਰਨ ਸੂਲੀ ਆ ਰਿਹਾ ਹੈ। ਤੇ ਲੈ ਕੇ ਕੌਣ ਆ ਰਿਹਾ ਹੈ? ਸਕਾ ਭਰਾ ਬਾਬਾ ਪ੍ਰਿਥੀ ਚੰਦ। ਬਾਬਾ ਪ੍ਰਿਥੀ ਚੰਦ ਜੀ ਲੈ ਕੇ ਆ ਰਿਹਾ, ਸਕਾ ਭਰਾ, ਖੂਨ ਦਾ ਰਿਸ਼ਤਾ ਹੈ, ਸਕਾ ਭਰਾ ਲੈ ਕੇ ਆ ਰਿਹਾ ਹੈ। ਤੇ ਫਿਰ ਅਗਲੀ ਗੱਲ, ਜਿਹੜਾ ਬ੍ਰਾਹਮਣ ਆਇਆ ਹੈ ਗੁਰਮੁਖੋ, ਉਹਨੂੰ ਵੀ ਕੋਈ ਹੋਰ ਨਹੀਂ ਲੈ ਕੇ ਆ ਰਿਹਾ, ਉਹਨੂੰ ਵੀ ਆਪਣੇ ਭਤੀਜੇ ਨੂੰ ਮਰਵਾਉਣ ਲਈ ਸਕਾ ਤਾਇਆ ਲੈ ਕੇ ਆ ਰਿਹਾ। ਮੈਂ ਆਪ ਨੂੰ ਇਸ ਕਰਕੇ ਬੇਨਤੀ ਕੀਤੀ, ਥੋੜ੍ਹੀ ਜਿਹੀ ਮੈਂ ਕਰਨ ਲੱਗਾ, ਸ਼ਬਦ ਦੀ ਅੱਜ ਵਿਚਾਰ ਕਰਨ ਲਈ। ਗੁਰੂ ਸਾਹਿਬ ਨੂੰ ਪੁੱਛਦੇ ਆ, ਮਹਾਰਾਜ ਤੁਸੀਂ ਕਿਰਪਾ ਕਰਕੇ ਦੱਸੋ, ਸਾਡੇ ਮਨ ਨਹੀਂ ਟਿਕਦੇ, ਨੇਮ ਕਿਉਂ ਨਹੀਂ ਨਿਭਦਾ? ਤੇ ਮਹਾਰਾਜ ਗੁਰੂ ਰਾਮਦਾਸ ਨੇਮ ਨਿਭਾਉਣ ਦਾ ਤੇ ਬਾਣੀ ਪੜ੍ਹਨ ਦਾ ਇੱਕ ਤਰੀਕਾ ਦੱਸਦੇ ਆ। ਹਜ਼ੂਰ ਕਹਿੰਦੇ ਆ ਕਿ ਇਸ ਬਾਣੀ ਨੂੰ ਕੇਵਲ ਫਾਲਤੂ ਗੱਲ ਨਾ ਸਮਝੀਏ, ਇਹਨੂੰ ਲੋੜ ਸਮਝੋ। ਮਹਾਰਾਜ ਜੀ ਲੋੜ ਕਿਵੇਂ? ਹੁਣ ਉੱਤਰ ਦਿੰਦੇ ਆ, ਹਜ਼ੂਰ ਕਹਿੰਦੇ ਆ ਕਿ ਜਿਵੇਂ ਇੱਕ ਕਿਸਾਨ ਨੂੰ ਲੋੜ ਹੈ ਫਸਲ ਦੀ, ਉਹ ਮਨ ਨਾ ਵੀ ਮੰਨੇ ਤੇ ਖੇਤਾਂ ਵਿੱਚ ਆਪਣਾ ਹਲ ਜਿਉਂਦਾ ਸੀ। ਚਲੋ ਉਦੋਂ ਹਲ ਸਨ, ਪਰ ਖੇਤੀ ਤੇ ਤਰੀਕੇ ਬਦਲ ਗਏ, ਕਣਕ ਤੇ ਝੋਨਾ ਤੇ ਉਹੀ ਹੈ ਨਾ। ਨਹੀਂ ਚਿੱਤ ਮੰਨਦਾ, ਫਿਰ ਵੀ ਜ਼ਿਮੀਂਦਾਰ ਖੇਤਾਂ 'ਚ ਜਾ ਰਿਹਾ ਹੈ। ਇੱਕ ਬੰਦਾ ਨੌਕਰੀ ਕਰਦਾ ਹੈ ਕਿਸੇ ਹਾਕਮ ਦੀ, ਮੌਸਮ ਕੋਈ ਬਦਲ ਜਾ, ਉਹਨੂੰ ਜਾਣਾ ਪੈਣਾ ਹੈ। ਮਨ ਨਾ ਵੀ ਮੰਨੇ, ਉਹ ਹਾਕਮ ਦੀ, ਮਾਲਕ ਦੀ ਨੌਕਰੀ 'ਚ ਪਹੁੰਚੇਗਾ। ਗੁਰਮੁਖੋ, ਇੱਕ ਬੰਦਾ ਦੁਕਾਨ ਕਰ ਰਿਹਾ, ਚਲੋ ਅੱਜ ਕੱਲ੍ਹ ਸਟੋਰ ਅਸੀਂ ਕਹਿੰਦੇ, ਉਹਦਾ ਚਿੱਤ ਨਾ ਵੀ ਮੰਨੇ, ਉਹਨੇ ਦੁਕਾਨ ਸਟੋਰ ਖੋਲ੍ਹਣਾ ਹੀ ਖੋਲ੍ਹਣਾ। ਤੇ ਜੇ ਕਹੀਏ ਵੀ ਤੁਹਾਡਾ ਚਿੱਤ ਨਹੀਂ ਮੰਨਦਾ, ਫਿਰ ਕਿਉਂ ਸਟੋਰ, ਕਿਉਂ ਬਿਜ਼ਨਸ, ਕਿਉਂ ਕੰਮ? ਅੱਗੋਂ ਉੱਤਰ ਮਿਲਦਾ, ਇਹਦੀ ਲੋੜ ਹੈ, ਇਹ ਨਾ ਕੀਤਾ ਤੇ ਕਰਾਂਗੇ ਕੀ? ਹੁਣ ਜੇ ਇੱਥੋਂ ਦਾ ਸਿਸਟਮ ਦੇਖੋ, ਆਪਾਂ ਕਹਾਂਗੇ ਜੇ ਮਹੀਨਾ 2 ਮਹੀਨਾ ਕੰਮ ਨਾ ਚੱਲਿਆ ਤੇ ਘਰਾਂ ਦੀ ਕਿਸ਼ਤਾਂ ਕਿੱਥੋਂ ਭਰਾਂਗੇ, ਆਹ ਕੀ ਕਰਾਂਗੇ? ਮਹਾਰਾਜ ਕਹਿੰਦੇ ਨੇ, ਜਦੋਂ ਪਰਿਵਾਰ ਦੀ ਲੋੜ ਹੋਵੇ, ਉਹ ਚਿੱਤ ਨਾ ਵੀ ਮੰਨੇ, ਬੰਦਾ ਆਪਣਾ ਕੰਮ ਕਦੀ ਨਹੀਂ ਛੱਡਦਾ। ਜਿੱਦਣ ਅੰਦਰ ਰੱਬ ਦੀ ਆਤਮਾ ਦੀ ਲੋੜ ਗੁਰੂ ਹੋ ਗਿਆ ਨਾ, ਉਦਣ ਮਨ ਭਾਵੇਂ ਦੁਲੱਤੇ ਵੀ ਮਾਰੇ, ਸਿੱਖ ਕਦੀ ਨੇਮ ਨਹੀਂ ਛੱਡਦਾ, ਕਿਉਂਕਿ ਉਹਦੀ ਲੋੜ ਹੈ। ਅਗਲਾ ਬਚਨ ਗੁਰੂ ਰਾਮਦਾਸ ਕਰਦੇ, ਪੜ੍ਹੀਏ ਕਿਵੇਂ ਜੀ ਬਾਣੀ, ਕਿਵੇਂ ਪਾਠ ਕਰੀਏ? ਚਲੋ ਅਖੰਡ ਪਾਠ ਸਾਹਿਬ, ਸਹਿਜ ਪਾਠ ਕਿਵੇਂ ਕਰੀਏ? ਗੁਰੂ ਸਾਹਿਬ ਕਹਿੰਦੇ ਜਦੋਂ ਪਾਠ ਕਰਨਾ ਹੈ, ਉਸ ਪਾਠ ਨੂੰ, ਉਸ ਸ਼ਬਦ ਨੂੰ ਪੜ੍ਹਦਿਆਂ ਰੁਕ ਜ਼ਰੂਰ ਜਾਣਾ ਹੈ। ਮੈਂ ਅਖੰਡ ਪਾਠ ਸਾਹਿਬ 'ਚ ਨਹੀਂ ਕਹਿ ਰਿਹਾ, ਨਿਜ ਪਾਠ ਕਰਨੇ ਆ, ਰੁਕ ਜਾਓ। ਕਿਉਂ ਜੀ? ਕਹਿਣ ਲੱਗੇ ਉਸ ਤੁਕ ਨੂੰ ਪੜ੍ਹ ਕੇ ਨਾ ਤੇ 12 ਘੰਟਿਆਂ ਤੇ ਸ਼ੁਰੂ ਕਰੋ। ਮਹਾਰਾਜ ਕਹਿੰਦੇ ਕਿ ਪਿਛਲੇ 12 ਘੰਟੇ ਕੀ ਮੈਂ ਇਸ ਸ਼ਬਦ ਮੁਤਾਬਕ ਜੀਆ ਹਾਂ?
ਜੇ ਗੁਰੂ ਜੀ ਨੇ ਕਿਹਾ ਵੀ ਨਿੰਦਿਆ ਨਹੀਂ ਕਰਨੀ, ਤੇ ਮਨ ਨੂੰ ਪੁੱਛ ਲਈਏ ਵੀ ਗੁਰੂ ਜੀ ਨੇ ਕਿਹਾ ਤੇ ਕੀ ਪਿਛਲੇ ਜਿਹੜੇ 12 ਘੰਟੇ ਲੰਘੇ ਆ, ਕੀ ਮੈਂ ਬੋਲ ਕੇ ਜਾਂ ਫੁਰਨੇ ਦੇ ਤੌਰ ਤੇ ਕਿਸੇ ਦਾ ਮਾੜਾ ਸੋਚਿਆ? ਫਿਰ ਗੁਰੂ ਜੀ ਕਹਿੰਦੇ ਤੂੰ ਨਾਮ ਜਪ। ਤੇ ਫਿਰ ਮਨ ਨੂੰ ਪੁੱਛੀਏ ਵੀ ਕੀ ਤੂੰ ਹੁਣ ਤੋਂ ਕੋਈ ਸਮਾਂ ਪਿਛਲਾ ਨਾਮ ਜਪਿਆ? ਤੇ ਮਹਾਰਾਜ ਕਹਿੰਦੇ ਜਦੋਂ ਇਸ ਤਰ੍ਹਾਂ ਮਨ ਨੂੰ ਪੁੱਛਣ ਲੱਗ ਪੋਗੇ ਨਾ, ਐਸਤਾ ਐਸਤਾ ਮਨ ਆਪਣੇ ਆਪ ਹੀ ਟਿਕ ਜਾਏਗਾ। ਗੁਰੂ ਰਾਮਦਾਸ ਜੀ ਦੇ ਇਤਿਹਾਸਕ ਬਚਨ ਨੇ, ਹਜ਼ੂਰ ਨੇ ਬਚਨ ਕੀਤਾ, ਜਿਮ ਨਿਸ ਦਿਨ ਘਰ ਕਾਜ ਸੁਧਾਰੇ, ਤਿਆਗੈ ਕਬੂ ਨਾ ਲਾਗੈ ਪਿਆਰੇ। ਜਿਵੇਂ ਘਰ ਦਾ ਕੰਮ ਤੁਸੀਂ ਸੁਧਾਰਦੇ ਹੋ, ਤਿਆਗਦੇ ਨੇ ਉਹ ਚੰਗਾ ਲੱਗਦਾ ਹੈ, ਇਸੇ ਤਰ੍ਹਾਂ ਤੁਸੀਂ ਗੁਰੂ ਦੇ ਬਚਨ ਨੂੰ ਕਦੀ ਤਿਆਗੋ ਨਾ। ਜਿਮ ਨਿਸ ਦਿਨ ਘਰ ਕਾਜ ਸੁਧਾਰੇ, ਤਿਆਗੈ ਕਬੂ ਨਾ ਲਾਗੈ ਪਿਆਰੇ, ਤਥਾ ਪਿਆਰ ਧਰੋ ਗੁਰਬਾਨੀ, ਪੜਨ ਸੁਣਨ ਕੀ ਰੁਚ ਮਨ ਠਾਨੀ, ਧਰਿਓ ਅਰਥ ਜੋ ਸ਼ਬਦ ਮਝਾਰਾ। ਹੁਣ ਅਗਲੀ ਤੁਕ ਹੈ, ਬਾਰ ਬਾਰ ਉਰ ਕਰੋ ਵਿਚਾਰਾ। ਉਰ ਦਾ ਅਰਥ ਹਿਰਦਾ। ਜਿਹੜਾ ਅਰਥ ਗੁਰੂ ਜੀ ਨੇ ਸ਼ਬਦ ਦੇ ਵਿੱਚ ਰੱਖਿਆ, ਉਸ ਅਰਥ ਨੂੰ ਵਾਰ-ਵਾਰ, ਵਾਰ-ਵਾਰ ਆਪ ਜੀ ਵਿਚਾਰਨਾ ਕਰੋ। ਧਰਿਓ ਅਰਥ ਜੋ ਸ਼ਬਦ ਮਝਾਰਾ, ਬਾਰ ਬਾਰ ਉਰ ਕਰੋ ਵਿਚਾਰਾ। ਅਗਲਾ ਬਚਨ ਹੈ, ਕਿਆ ਗੁਰ ਕਹੈ ਕਰੈ ਹਮ ਕਹਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਬਾਣੀ ਪੜ੍ਹੋ ਕਿ ਗੁਰੂ ਜੀ ਕੀ ਕਹਿੰਦੇ ਆ ਤੇ ਮਨਾ ਤੂੰ ਕੀ ਕਰ ਰਿਹਾ, ਤੇ ਮਨ ਨੂੰ ਹੀ ਕਹਿਣਾ, ਦੂਜੇ ਨੂੰ ਕਹਿਣਾ ਬੜਾ ਸੌਖਾ ਜੇ ਪਿਆਰਿਓ, ਕਿਉਂਕਿ ਇਸ ਦੁਨੀਆ ਵਿੱਚ ਮੈਂ ਇੱਕ ਦਿਨ ਕਿਹਾ ਸੀ, ਸਭ ਤੋਂ ਸੌਖਾ ਕੰਮ ਦੂਜੇ ਬੰਦਿਆਂ ਨੂੰ ਉਪਦੇਸ਼ ਦੇਣਾ ਹੈ, ਸਭ ਤੋਂ ਔਖਾ ਕੰਮ ਹੈ ਆਪਣੇ ਮਨ ਨੂੰ ਸਮਝਾਉਣਾ। ਦੂਜੇ ਨੂੰ ਸਮਝਾਉਣਾ ਬੜਾ ਸੌਖਾ ਹੈ, ਕਿਉਂਕਿ ਉਹਦੇ ਵਿੱਚੋਂ ਰਸ ਮਿਲਦਾ ਨਾ, ਈਗੋ ਮਿਲਦੀ ਕਿ ਮੈਂ ਚੰਗਾ, ਮੈਂ ਇਹਨੂੰ ਰਾਹ ਦੱਸ ਰਿਹਾ, ਤੂੰ ਇੰਜ ਨਾ ਕਰ, ਇੰਜ ਨਾ ਕਰ। ਤੇ ਅੰਦਰ ਵਾਲਾ ਇਹਨੂੰ ਸਮਝਾਉਣਾ ਬੜਾ ਮੁਸ਼ਕਿਲ ਹੈ, ਇਹ ਅਵੈੜਾ ਹੈ, ਇਹ ਮੰਨਦਾ ਨਹੀਂ ਛੇਤੀ। ਕਿਆ ਗੁਰ ਕਹੈ ਕਰੈ ਹਮ ਕਹਾ, ਸਨੈ ਸਨੈ ਮਨ ਮੋਰੋ ਮਹਾ। ਮਹਾਰਾਜ ਕਹਿੰਦੇ ਐਸਤਾ ਐਸਤਾ ਤੁਸੀਂ ਰੋਜ਼ 5-5, 7-7 ਮਿੰਟ ਇਹਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰੋ ਮਨ ਨਾਲ। ਗੁਰੂ ਜੀ ਕਹਿੰਦੇ ਨਾ ਮੰਨਣ ਵਾਲਾ ਮਨ ਆਪਣੇ ਆਪ ਹੀ ਮੰਨ ਜਾਏਗਾ। ਇਸ ਕਰਕੇ ਮੈਂ ਅੱਜ ਆਪ ਨੂੰ ਜਿਹੜੀ ਬੇਨਤੀ ਇੰਨੀ ਗਿਣਤੀ ਸਮਝੋ, ਮੈਂ ਵੀ 25 ਮਿੰਟ ਲਾ ਦਿੱਤੇ ਇਸ ਗੱਲ ਤੇ। ਇਸ ਕਰਕੇ ਵੀ ਆਪਾਂ ਹੁਣ ਜਿਹੜਾ ਇਹ ਸ਼ਬਦ ਆਉਣੇ ਨੇ ਆਉਣ ਵਾਲੇ ਦਿਨਾਂ 'ਚ, ਨਾਲੇ ਇਹਨੂੰ ਵਾਚੀਏ, ਨਾਲੇ ਮਨ ਨੂੰ ਪੁੱਛੀਏ। ਹੁਣ ਸ਼ਬਦ ਹੈ ਸੋਰਠ ਮਹੱਲਾ ਨੌਵਾਂ, ਸੋਰਠ ਰਾਗ ਹੈ। ਮਹੱਲਾ ਨੌਵਾਂ ਦਾ ਅਰਥ ਹੈ ਨੌਵੇਂ ਸਤਿਗੁਰੂ, ਨੌਵਾਂ ਸ਼ਰੀਰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ। ਹੁਣ ਇਸ ਗੱਲ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਅੱਜ ਦੇ ਸ਼ਬਦ ਨੂੰ। ਮਨ ਰੇ, ਇਹਦਾ ਅਰਥ ਹੈ ਹੇ ਮਨ, ਕਿਸੇ ਦੂਜੇ ਨੂੰ ਸੰਬੋਧਨ ਨਹੀਂ ਕੀਤਾ, ਮੁਖਾਤਬ ਨਹੀਂ ਕੀਤਾ। ਮਨ ਰੇ ਦਾ ਅਰਥ ਹੈ ਹੇ ਮਨ, ਰੇ ਮਨ। ਗਹਿਓ, ਗਹਿਓ ਦਾ ਅਰਥ ਹੈ ਪਕੜਨਾ। ਜਿਵੇਂ ਸ਼ਬਦ ਗਹਿ ਪੜ੍ਹਦੇ ਆ ਨਾ ਜੀ, ਇੱਥੇ ਗਹਿਓ, ਗਹਿਓ ਦਾ ਅਰਥ ਹੈ ਪਕੜਨਾ। ਗਹਿਓ ਨਾ ਗੁਰ ਉਪਦੇਸ਼। ਹੇ ਮੇਰੇ ਮਨ, ਮੈਂ ਮੇਰੇ ਸ਼ਬਦ ਵਰਤਾਂਗਾ, ਜੇ ਸਿੱਧੇ ਹੀ ਮਨ ਰੇ ਕਰੋ ਤੇ ਇਹਦੇ ਅਰਥ ਹੋਣਗੇ ਹੇ ਮਨ। ਮਨ ਰੇ ਗਹਿਓ ਨਾ ਗੁਰੂ ਉਪਦੇਸ਼, ਹੇ ਮੇਰੇ ਮਨ, ਤੂੰ ਗੁਰੂ ਦੇ ਉਪਦੇਸ਼ ਨੂੰ ਕਿਉਂ ਨਹੀਂ ਧਾਰਨ ਕੀਤਾ? ਤੂੰ ਗੁਰੂ ਦਾ ਉਪਦੇਸ਼ ਕਿਉਂ ਨਹੀਂ ਪਕੜਿਆ, ਕਿਉਂ ਨਹੀਂ ਮੰਨਿਆ, ਕਿਉਂ ਨਹੀਂ ਉਹਨੂੰ ਘੁੱਟ ਕੇ ਪਕੜਿਆ? ਹੁਣ ਅਗਲੇ ਬਚਨ ਨੇ ਕਹਾ ਭਇਓ, ਕਹਾ ਦਾ ਅਰਥ ਕੀ ਹੋਇਆ? ਕਿਉਂਕਿ ਇਸ ਦਾ ਪਾਠ ਇਹ ਕਹਾਂ ਨਹੀਂ ਕਰਨਾ, ਪਾਠ ਕਹਾ ਹੈ। ਮੈਂ ਪਿਛਲੇ ਦਿਨੀਂ ਵੀ ਕਹਿ ਰਿਹਾ ਵਾਂ, ਇੱਕ ਇੱਕ, ਇੱਕ ਇੱਕ ਬਿੰਦੀ ਟਿੱਪੀ ਲਗ ਮਾਤਰ ਸਿਹਾਰੀ ਬਿਹਾਰੀ, ਪਿਆਰਿਓ, ਸੁਚੇਤ ਹੋ ਕੇ ਪਾਠ ਨਹੀਂ ਕਰਾਂਗੇ ਤੇ ਅਰਥ ਬਦਲ ਜਾਣਗੇ। ਉਸ ਦਿਨ ਵੀ ਕਿਹਾ, ਕਹਾਂ ਦਾ, ਕਹਾਂ ਪਾਠ ਕਰਾਂਗੇ ਤੇ ਅਰਥ ਕਿੱਥੇ, ਤੇ ਕਹਾ ਦਾ ਅਰਥ ਕੀ, ਕੀ ਹੋਇਆ? ਕਹਾ ਭਇਓ, ਜਿਹਨੂੰ ਆਪ ਸਵਈਆਂ ਚ ਪੜ੍ਹਦੇ ਹੋ, ਕਹਾ ਭਇਓ ਜੋ ਦੋਊ ਲੋਚਨ ਮੂੰਦ ਕੈ, ਕਹਾ ਭਇਓ ਕੀ ਹੋਇਆ? ਤੇ ਜੇ ਪਾਠ ਕਰਾਂਗੇ ਕਹਾਂ ਭਇਓ, ਇਹਦਾ ਅਰਥ ਹੋ ਗਿਆ ਕਿੱਥੇ ਹੋਇਆ। ਬੜਾ ਫਰਕ ਹੈ। ਗੁਰੂ ਜੀ ਕਹਿ ਰਹੇ ਨੇ, ਕਹਾ ਭਇਓ ਜੋ ਮੂੰਡ ਮੁੰਡਾਇਓ। ਫਿਰ ਬੇਨਤੀ, ਇਹਨੂੰ ਧਿਆਨ ਨਾਲ ਸੁਣਿਓ। ਮੂੰਡ ਦਾ ਅਰਥ ਹੈ ਚਿਹਰਾ ਜਾਂ ਸਿਰ, ਮੁੰਡਾਇਓ ਦਾ ਅਰਥ ਹੈ ਮੁੰਨਣਾ। ਮੈਂ ਤਾਂ ਕਿਹਾ ਵੀ ਇਸ ਤੁਕ ਨੂੰ ਤਵੱਜੋ ਦੇ ਕੇ ਸੁਣਿਓ। ਬੜੀ ਵਾਰੀ ਪਾਠ ਤੁਸੀਂ ਮੈਂ ਕੀਤਾ ਹੈ, ਸਿੱਖੀ ਦੇ ਅੰਦਰ ਕੇਸਾਂ ਨੂੰ ਸੰਭਾਲਣ ਵਾਸਤੇ ਰਹਿਤ ਹੈ, ਤੇ ਜਿਹੜਾ ਇਹਨਾਂ ਨੂੰ ਬੇਅਦਬੀ ਕਰਦਾ ਹੈ, ਕੇਸ ਕਟਾਉਂਦਾ ਹੈ, ਕਤਲ ਕਰਦਾ ਹੈ, ਉਹ ਕੁਰਹਿਤ ਹੈ। ਹੁਣ ਇੱਥੇ ਗੁਰੂ ਜੀ ਕਹਿ ਰਹੇ ਨੇ, ਮਨ ਰੇ, ਹੇ ਮਨ, ਗਇਓ ਨਾ ਗੁਰੂ ਉਪਦੇਸ਼, ਤੂੰ ਗੁਰੂ ਦਾ ਉਪਦੇਸ਼ ਕਿਉਂ ਨਹੀਂ ਮੰਨਿਆ? ਕਹਾ ਭਇਓ ਜੋ ਮੂੰਡ ਮੁੰਡਾਇਓ, ਕੀ ਹੋ ਗਿਆ? ਤੂੰ ਕੀ ਵੱਡਾ ਸੰਤ ਬਣ ਗਿਆ? ਮੂੰਡ ਮੁੰਡਾਇਓ, ਆਪਣੇ ਸਿਰ ਦੇ ਵਾਲ ਤੂੰ ਬਿਲਕੁਲ, ਸੱਚੀ ਇਹ ਵੇ ਕਿ ਉਸ ਤਰ੍ਹਾਂ ਰੱਖ ਕੇ ਬਿਲਕੁਲ ਸਾਰੇ ਕੇਸ ਤੂੰ ਜਿਹੜੇ ਨੇ ਮੁਨਾ ਦਿੱਤੇ। ਮਹਾਰਾਜ ਕਹਿੰਦੇ, ਭਗਵੋ ਕੀਨੋ ਭੇਸ। ਭਗਵੋ ਦਾ ਅਰਥ ਆਪ ਜੀ ਨੂੰ ਪਤਾ, ਜਿਹੜੇ ਭਗਵੇ ਰੰਗ ਦੇ ਕੱਪੜੇ, ਭੇਸ ਦਾ ਅਰਥ ਲਿਬਾਸ, ਭੇਖ। ਇਹਦਾ ਸਿੱਧਾ ਅਰਥ ਹੋ ਗਿਆ, ਓ ਮਨਾ, ਤੂੰ ਗੁਰੂ ਦੇ ਉਪਦੇਸ਼ ਨੂੰ ਧਾਰਨ ਨਹੀਂ ਕੀਤਾ। ਕੀ ਹੋਇਆ? ਤੂੰ ਆਪਣਾ ਸਿਰ ਮੂੰਹ ਮੁਨਾ ਲਿਆ, ਬਿਲਕੁਲ ਜਟਾਂ ਸਭ ਕਰ ਲਿਆ, ਭਗਵੇਂ ਕੱਪੜੇ ਪਾ ਲਏ ਤੇ ਤੂੰ ਭੇਖ ਬਣਾ ਕੇ ਤੁਰ ਪਿਆ।
Associate sponsor, Simco Hair Fixer, a name you can rely upon. Sadana Brothers, ਗੁਰੂ ਘਰਾਂ ਦੇ ਰੁਮਾਲਾ ਸਾਹਿਬ ਲਈ ਸੰਪਰਕ ਕਰੋ, ਪਟਿਆਲਾ, ਲੁਧਿਆਣਾ। UK student visa ਹੁਣ ਵਿਦਆਊਟ ਆਈਲੈਟਸ ਤੇ ਜਾਓ ਆਪਣੇ ਸਪਾਊਸ ਦੇ ਨਾਲ ਬ੍ਰੌਡਵੇ 90।